ਪਰ ਤੁਹਾਡੀ ਸੁੱਖ ਪੂਰੀ ਹੋ ਜੂ। ਕਿਤੇ ਕੱਲ ਨੂੰ ਤੁਸੀਂ ਇੱਥੇ ਗਾਤਰਿਆਂ ਵਾਲੇ ਲੈ ਆਏ ਮੇਰੇ ਮਗਰ ਵੀ ਸਾਡੀ ਸੁੱਖ ਵੀ ਨਹੀਂ ਪੂਰੀ ਹੋਈ, ਅਸੀਂ ਤਾਂ ਇਹ ਬਾਬੇ ਤੋਂ ਵੀ ਪੈਸੇ ਲੈਣੇ। ਮੈਂ ਤਾਂ ਡਰਦਾ ਬੀਬਾ, ਜਾ ਵੜੋ ਆਪਦਾ।
ਨਹੀਂ ਬਾਬਾ, ਸ਼ਰਧਾ ਨਾਲ ਹੀ ਆਇਆ ਸੀ, ਪਤਾ 250 ਕਿਲੋਮੀਟਰ ਤੋਂ ਆਏ ਆ।
ਮੈਂ ਨਹੀਂ, ਮੈਂ ਤੌੜੇ 'ਚੋਂ ਸਿਉਣਾ ਬਣਾ ਦੂੰ, ਤੁਹਾਡੇ ਘਰੇ ਖਜ਼ਾਨਾ ਵੀ ਮੈਨੂੰ ਦਿਸੀ ਜਾਂਦਾ। ਇੱਕ ਥਾਪੜ ਕੇ ਕਹਿੰਦਾ ਮੈਂ ਕੱਢ ਕੇ ਵਿਖਾਊਂ ਸਿਉਣਾ, ਜਿਵੇਂ ਉਹ ਕਹੀ ਜਾਂਦਾ ਨਾ ਕਿ ਨਕਲੀ ਸਿਉਣਾ ਪਾਤਾ, ਮੈਂ ਤੈਨੂੰ ਅਸਲੀ ਸਿਉਣਾ ਕੱਢ ਕੇ ਵਿਖਾਊਂ।
ਲੈ ਬਾਬਾ ਤਾਂ ਖਜ਼ਾਨੇ ਕੱਢ ਲੈਂਦਾ ਸੀ, ਉੱਤੇ ਕੀ ਚਾਹੀਦਾ?
ਉਹ ਆ ਤੇਰੇ ਮਿੱਠੇ ਨਾਲ ਤੇ ਆ 100 ਰੁਪਈਏ ਨਾਲ ਤੇਰਾ ਇਲਾਜ ਨਹੀਂ ਹੋਣਾ ਬੀਬਾ।
ਹੋਰ ਬਾਬਾ ਜੀ ਕੀ ਕੁ ਚਾਹੀਦਾ?
ਇੱਕ ਤਾਂ ਕਾਲੇ ਰੰਗ ਦੀ ਮੁਰਗੀ ਘੱਟੋ ਘੱਟ 2.5 ਕਿਲੋ ਦੀ ਹੋਵੇ
ਅੱਛਾ,
ਅੱਛਾ ਜੀ।
ਤੇ ਇੱਕ ਲੱਗੂਗੀ ਵਿਕਸੀ ਦੀ ਬੋਤਲ ਤੇ 11,000 ਰੁਪਈਆ ਉੱਤੇ, ਫੇਰ ਇਲਾਜ ਹੋਊਗਾ ਤੁਹਾਡਾ। ਐ ਬਾਬੇ ਦੀ ਜਪਨਾ ਜਪਨਾ ਜਪਨਾ, ਜੈ ਬਾਬੇ ਦੀ।
ਐਵੇਂ ਨਾ ਬੋਲੀ ਜਾਈ ਤੂੰ, ਉੱਥੇ ਚੁੱਪ ਕਰਕੇ ਬਹਿ ਜੀ। ਤੇਰਾ ਤਾਂ ਅੱਗੇ ਨੀ ਕੰਮ ਬਣਦਾ, ਜਿੰਨੇ ਥਾਵਾਂ ਤੇ ਮੈਂ ਪੁੱਛ ਲੈਂਦਾ ਨਹੀਂ ਤੇ ਉਹਨੇ ਥਾਵਾਂ ਤੇ ਮੇਰਾ ਕੰਮ ਖਰਾਬ ਕਰ ਦਿੰਦਾ।
ਉਹ ਮੈਂ ਤਾਂ ਕੀ ਬੋਲਣਾ ਬੀਬੀ, ਤੂੰ ਐਵੇਂ ਬਸ।
ਬਸ ਨੀ ਗੀ, ਐਡਾ ਹੁੰਦਾ ਜਾਨਾ, ਕੋਈ ਰਸਤੇ ਵਾਲਾ ਨਹੀਂ ਆਉਂਦਾ ਕੋਈ ਤਾਂ।
ਸੰਗਤ ਤਾਂ ਵਾਹਵਾ ਲੱਗਦੀ ਆ ਵੀ, ਸਕੂਟਰ ਜੇ ਤਾਂ ਵਾਹਵਾ ਖੜੇ ਆ।
ਵੇਖ ਲੈਂਦੇ ਘਰੇ ਜਾ ਕੇ ਬਾਬਾ ਬੈਠਾ ਹੋਵੇ।
ਘਰ ਘੁਰ ਵੀ ਚੰਗਾ ਪਾਇਆ ਲੱਗਦਾ। ਦਰਬਾਰ 'ਚ ਨਹੀਂ ਬੈਠੇ ਬਾਬਾ?
ਬਾਬਾ ਜੱਸੀ ਲਾਈ ਬੈਠੇ ਨਾ ਬਾਹਰ ਦਰਬਾਰ ਖਾਨ ਕਰ ਨਹੀਂ ਹੱਥ ਲਾ ਦੀ, ਉਵੇਂ ਨਾ ਪਹਿਲੀ ਜਾ ਕੇ ਜਿਵੇਂ ਉਹਦੇ ਉਹਨਾਂ ਦੇ ਬਹਿ ਗਿਆ ਸੀ ਗੱਦੀ ਤੇ ਜਾ ਕੇ।
ਬੈਠਣ ਨੂੰ ਤਾਂ ਹੈ ਨਹੀਂ ਬੀਬੀ ਉਸ।
ਇੱਥੋਂ ਹੀ ਟੌਟਾਂ ਲੈ ਲਾਂਗੇ। ਜੈ ਬਾਬਾ ਜੀ।
ਹਾਂ ਭਗਤੋ, ਕੌਣ ਆ ਤੁਸੀਂ?
ਬਾਬਾ ਜੀ, ਅਸੀਂ ਤੁਹਾਡੀ ਮਹਿਮਾ ਸੁਣ ਕੇ ਆਏ ਆਂ।
ਉਹ ਮੈਂ ਤਾਂ ਭਗਤੋ ਮਹਾਰਾਜ ਦਾ ਨਾਂ ਲੈ ਰਿਹਾ।
ਕਾਇਦੇ ਤੇ ਬਹਿ ਬੀਬੀ,
ਬਾਬਾ ਜੀ ਲੈ ਤਾਂ ਰਹੇ ਆਂ, ਸਾਨੂੰ ਵੀ ਤੁਹਾਡੇ ਤੇ ਬੜਾ ਵੱਡਾ ਭਰੋਸਾ ਸੀ, ਤਾਂ ਹੀ ਤੁਹਾਡੇ ਕੋਲ ਚੱਲ ਕੇ ਆਏ ਆਂ ਅਸੀਂ।
ਮੈਂ ਭਗਤੋ ਪੁੱਛਾਂ ਪੁੱਛਾਂ ਵਾਲਾ ਕੰਮ ਛੱਡਿਆ ਵਾ, ਥੌਲੇ ਹੀ ਪਾਉਣਾ ਹੁਣ ਤੱਕ ਲੈ।
ਇੱਥੇ ਬਹਿ ਬੀਬੀ, ਮੈਂ ਲਿਆਉਣਾ ਕੋ ਲੱਭ ਕੇ ਤੇਰੇ ਹੱਥ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਪਹਿਲਾਂ ਬਹਿ ਜਾਓ,
ਇੱਥੇ ਹੀ ਤੂੰ ਬਹਿ ਜਾਂਦਾ, ਇੱਕ ਤੇ ਬਹਿ ਜਾਂਦੇ ਆਪਾਂ ਮਾਂ।
ਬਾਹ ਵੇ ਅੱਟ ਜੀ ਤੇ ਬਹਿ ਜਾਨਾ ਮੈਂ।
ਇੱਥੇ ਬਹਿ ਜਾ। ਆਪਾਂ ਤੁਸੀਂ ਕਿਵੇਂ ਭੁੱਲੇ ਭਟਕੇ ਆ ਗਏ ਇੱਧਰ ਨੂੰ?
ਤੁਹਾਡੀ ਬਾਬਾ ਜੀ ਮਹਿਮਾ ਸੁਣ ਕੇ ਆਏ ਆਂ ਅਸੀਂ ਤਾਂ।
ਉਹ ਬੀਬਾ ਅਸੀਂ ਕੰਮ ਛੱਡਿਆ ਵਾ ਹੁਣ। ਆ ਬਾਬੇ ਫਿਰਦੇ ਆ ਨਾ, ਹੁਣ ਫੜ ਲੈਂਦੇ ਆ, ਵੀਡੀਓ ਵੂਡੀਓ ਬਣਾ ਲੈਂਦੇ ਆ, ਤਾਂ ਕਰਕੇ ਕੰਮ ਛੱਡਿਆ ਵਾ।
ਹਾਂ ਬਾਬਾ ਜੀ।
ਅਸੀਂ ਤਾਂ ਆਪਦੀ ਘਰੇ ਬਹਿ ਕੇ ਹੀ ਭਗਤੀ ਕਰਦੇ ਆ। ਮੈਂ ਤਾਂ ਕਿਤੇ ਕਿਤੇ ਦਿਹਾੜੀ ਜਾਣਾ ਹੁੰਨਾ।
ਕੋਈ ਨਹੀਂ ਬਾਬਾ ਜੀ।
ਦਰਬਾਰ 'ਚ ਨਹੀਂ ਬੈਠੇ ਬਾਬਾ ਜੀ? ਉਧਰ ਵੀ ਹੋ ਕੇ ਆਏ ਆ ਅਸੀਂ।
ਨਹੀਂ, ਦਰਬਾਰ 'ਚ ਨਹੀਂ ਬਹਿੰਦੇ ਹੁਣ ਅਸੀਂ, ਇੱਥੇ ਖੁੱਲ੍ਹੇ ਮੈਦਾਨ 'ਚ ਹੀ ਬਹਿੰਦੇ ਆ ਤੇ ਥੌਲੇ ਥੂਲੇ ਪਾਉਣੇ ਆ। ਜੇ ਕਿਸੇ ਨੇ ਥੌਲਾ ਪਾਉਣਾ ਤਾਂ ਪਵਾ ਲਓ, ਤੇ ਪਰ ਮੇਰਾ ਦੂਜਾ ਪੁੱਛਾਂ ਪੱਛਾਂ ਵਾਲਾ ਕੰਮ ਹੁਣ ਛੱਡਿਆ ਵਾ ਭਗਤਾ।
ਨਹੀਂ ਬਾਬਾ ਜੀ, ਸਾਡੀ ਖਾਤਰ ਤਾਂ ਤੁਸੀਂ ਜ਼ਰੂਰ ਦੱਸੋ, ਮੇਰੇ ਪੁੱਤ ਦਾ ਵਿਆਹ ਨਹੀਂ ਹੁੰਦਾਗਾ, ਬਾਹਲੇ ਰਿਸ਼ਤੇ ਆਉਂਦੇ ਆ, ਕੋਈ ਸਿਰੇ ਨਹੀਂ ਚੜ੍ਹਦਾ।
ਬੀਬਾ ਫਿਰ ਉਹ ਤਾਂ ਸੁੱਖ ਹੀ ਦੇਣੀ ਪਊ ਤੇ ਸੁੱਖਾਂ ਵਾਲਾ ਕੰਮ ਮੇਰਾ ਛੱਡਿਆ ਵਾ।
ਬਾਬਾ ਜੀ ਸੁੱਖ ਵੀ ਦੇ ਦਾਂਗੇ, ਕੋਈ ਮਾੜਾ ਮੋਟਾ ਰਾਹ ਤਾਂ ਪਵੇ ਗੱਲ, ਐਂ ਤਾਂ ਸੁੱਖ ਦੇਣੀ ਵੀ ਔਖੀ ਲੱਗਦੀ ਐ।
ਸੁੱਖ ਦਿੱਤੇ ਤੋਂ ਬਿਨਾਂ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ, ਥੌਲਾ ਪਾ ਦਿੰਨਾ, ਜੇ ਪਾਉਣਾ ਤਾਂ ਪਵਾ ਲਓ।
ਤੇ ਸੁੱਖ ਕਿੰਨੀ ਕੁ ਲੱਗੂਗੀ?
ਮਾਈ ਅਸੀਂ ਤਾਂ ਸੁੱਖਾਂ ਵਾਲਾ ਕੰਮ ਛੱਡਿਆ ਵਾ, ਥੌਲਾ ਪਾਉਣਾ ਤਾਂ ਪਵਾਲਾ ਤੇ ਨਹੀਂ ਆਪਦਾ ਜਾ ਤੂੰ।
ਬਾਬਾ ਜੀ ਐ ਨਾ ਸਾਨੂੰ ਵੀ ਭੇਜੋ, ਤੁਸੀਂ ਸਾਡੇ ਗੁਆਂਢੀਆਂ ਦੇ ਕਿੱਡੇ ਕਿੱਡੇ ਕੰਮ ਕਰਤੇ। ਬਹੂ ਕੋਲੇ ਬੱਚਾ ਨਹੀਂ ਹੁੰਦਾ ਸੀ, ਉਹਦੇ ਤੁਸੀਂ ਫਲ ਪਾਏ ਤੇ ਉਹਦੇ ਮੁੰਡਾ ਹੋਇਆ ਹੈ। ਮੇਰੇ ਦਿਓਰ ਦੇ ਮੁੰਡੇ ਨੂੰ ਤੁਸੀਂ ਬਾਹਰ ਭੇਜਤਾ ਤੇ ਮੇਰੇ ਮੁੰਡੇ ਵੇਰਾ ਤੁਸੀਂ ਕਹਿੰਦੇ ਤੂੰ ਬਾਹਰ ਜਾ ਮਾਈ ਭੱਜ ਜਾ, ਸਾਡੇ ਕੋਲੇ ਕੁਛ ਨਹੀਂਗਾ। ਕੀ ਗੱਲ ਬਾਬਾ, ਅਸੀਂ ਤੇਰਾ ਕੀ ਮਾੜਾ ਕਰਤਾ?
ਉਹ ਮਾਈ ਤੈਨੂੰ ਕੀ ਪਤਾ ਹੁਣ ਕਿਹੜੀ ਨੇ ਭੇਜਿਆ, ਫਲ ਤਾਂ ਬਥੇਰੀਆਂ ਦੇ ਪਾਏ ਆ, ਹਜ਼ਾਰਾਂ ਮੁੰਡੇ ਦਿੱਤੇ ਆ ਅਸੀਂ ਆਪਦੇ ਗੱਦੀ ਦੇ ਉੱਤੋਂ, ਪਰ ਹੁਣ ਤੇਰਾ ਕੀ ਪਤਾ ਉੱਥੇ ਤੂੰ ਚਾਰ ਨਿਹੰਗ ਖਿਲਾਈ ਖੜੀ ਹੋਏ, ਗਾਤਰਿਆਂ ਵਾਲੇ ਖੜੇ ਹੋਣ ਬਾਹਰ ਚ।
ਤੇ ਫਿਰ
ਮੈਂ ਸੁੱਖਾਂ ਵਾਲਾ ਕੰਮ ਛੱਡਿਆ ਵਾ, ਤੂੰ ਆਪਦਾ ਜਾ ਥੌਲਾ ਥੂਲਾ ਪਵਾ ਤੇ ਨਹੀਂ ਜਾ ਡੰਡੀ ਲੱਗ ਇੱਥੋਂ।
ਐਂ ਤਾਂ ਨਹੀਂ ਬਾਬਾ ਜੀ ਜਾਂਦੇ, ਤੇ ਸਾਡੀ ਵੀ ਖੇਚਲ ਪੱਲੇ ਪਾਓ ਤੁਸੀਂ, ਤੁਹਾਡੀ ਮਹਿਮਾ ਸੁਣ ਕੇ ਹੀ ਆਏ ਆ।
ਕਰੋ ਬਾਬਾ ਜੀ ਭਲਾ, ਮੈਂ ਵੀ ਕਹਿਣਾ ਤੁਹਾਨੂੰ ਜੀ।
ਕਿਤੇ ਇਹ ਨਾ ਨਾ ਹੋਵੇ ਕੱਲ ਨੂੰ ਤੁਸੀਂ ਇੱਥੇ ਸਾਡੀ ਸੁੱਖ ਨਹੀਂ ਪੂਰੀ ਹੋਈ। ਸੁੱਖ ਤੁਹਾਡੀ ਸ਼ਰਧਾ ਨਾਲ ਪੂਰੀ ਹੋਣੀ ਆ, ਜੇ ਤੁਸੀਂ ਸ਼ਰਧਾ ਨਾਲ ਸੁੱਖੋਗੇ ਫੇਰ ਪੂਰੀ ਹੋਣੀ ਆ, ਐਂ ਬਾਬੇ ਨਹੀਂ ਪੂਰੀ ਕਰ ਸਕਦੇ, ਪਰ ਤੁਹਾਡੀ ਸੁੱਖ ਪੂਰੀ ਹੋ ਜੂ। ਕਿਤੇ ਕੱਲ ਨੂੰ ਤੁਸੀਂ ਇੱਥੇ ਗਾਤਰਿਆਂ ਵਾਲੇ ਲੈ ਆਏ ਮੇਰੇ ਮਗਰ ਵੀ ਸਾਡੀ ਸੁੱਖ ਵੀ ਨਹੀਂ ਪੂਰੀ ਹੋਈ, ਅਸੀਂ ਤਾਂ ਇਹ ਬਾਬੇ ਤੋਂ ਵੀ ਪੈਸੇ ਲੈਣੇ। ਮੈਂ ਤਾਂ ਡਰਦਾ ਬੀਬਾ, ਜਾ ਵੜੋ ਆਪਦਾ।
ਨਹੀਂ ਬਾਬਾ, ਸ਼ਰਧਾ ਨਾਲ ਹੀ ਆਇਆ ਸੀ, ਪਤਾ 250 ਕਿਲੋਮੀਟਰ ਤੋਂ ਆਏ ਆਂਗੇ।
ਮੈਂ ਨਹੀਂ। ਉਹ ਪੁੱਤਰਾ ਮੈਂ ਸੁੱਖਾਂ ਵਾਲਾ ਕੰਮ ਛੱਡਤਾ ਨਾ ਹੁਣ, ਥੌਲਾ ਪਵਾਉਣਾ ਤਾਂ ਪਵਾਓ, ਨਹੀਂ ਇੱਥੋਂ ਤਿੱਤਰ ਹੋ।
ਲੈ ਵੇਖ ਪੁੱਤ, ਬਾਬਾ ਵੀ ਦਵਲਣ ਲੱਗ ਗਿਆ। ਹੁਣ ਦੱਸ ਮੈਂ ਕਿੱਧਰ ਨੂੰ ਜਾਵਾਂ? ਤੂੰ ਤਾਂ ਕਹਿੰਦੀ ਮਾਂ ਮੇਰੇ ਵਾਸਤੇ ਕਿਸੇ ਬਾਬੇ ਤੋਂ ਨਹੀਂ ਪੁੱਛਣ ਜਾਂਦੀ, ਹੁਣ ਬਾਬੇ ਕੋਲੇ ਆਈ ਸੀ, ਹੁਣ ਇਹ ਵੀ ਕਹਿੰਦਾ ਮੈਂ ਭਾਜੋ ਭਾਜੋ। ਬਾਬੇ ਵੀ ਐਂ ਸੁਣਿਆ ਸੀ ਕਿਤੇ ਪਏ ਕਹਿੰਦੇ ਹੁੰਦੇ ਭਾਜੋ ਭਾਜੋ। ਤੇਰੇ ਕੋਲੇ ਆਏ ਆ, ਭਲਾ ਕਰਦੇ ਜਵਾਕ ਦਾ।
ਉਹ ਇਹਨਾਂ ਦਾ ਸਕੰਜਾ ਕਸਿਆ ਹੋਇਆ ਬੀਬੀਏ।
ਭਲਾ ਹੁਣ ਮੈਂ ਤੁਹਾਨੂੰ ਦੱਸਾਂ, ਸੁੱਖ ਲੱਗੂਗੀ,
ਅਸੀਂ ਤਾਂ ਕਹਿੰਦੇ ਆ ਬਾਬਾ ਜੀ ਲਾਓ ਸੁੱਖ ਸਾਡੀ।
ਸੁੱਖ ਮਹਿੰਗੀ ਬਹੁਤ ਲੱਗੂਗੀ, ਤੁਸੀਂ ਦੇ ਦਿਓਗੇ? ਕਿਤੇ ਕੱਲ ਨੂੰ ਹੋਰ ਨਿਹੰਗਾਂ ਨੂੰ ਦੱਸਤਾ ਜਾਂ ਕਿਸੇ ਬਾਬਿਆਂ ਨੂੰ ਦੱਸਤਾ, ਕੱਲ ਨੂੰ ਮੇਰੀ ਇੱਥੇ ਵੀਡੀਓ ਬਣਾ ਲਓ, ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਜੇ ਤੁਹਾਡਾ ਮਨ ਹੈ ਤਾਂ ਲਵਾਓ, ਨਹੀਂ ਆਪਦਾ ਤਿੱਤਰ ਹੋ।
ਨਹੀਂ ਬਾਬਾ ਜੀ, ਮੇਰੇ ਤਾਂ ਪੁੱਤ ਦਾ ਭਲਾ ਹੋਣਾ ਚਾਹੀਦਾ ਸੀ। ਕਾ ਨਹੀਂ ਗੰਦ ਦੱਸਾਂ, ਤੂੰ ਪੁੱਛ ਮੁੰਡਿਆ, ਜੇ ਤੇਰੇ ਕੋਲ ਪਹੁੰਚ ਪੈਂਦੀ ਹੈ ਤਾਂ ਕਰਾ ਲਾ।
ਨਹੀਂ ਨਹੀਂ, ਕਰਾ ਲਾਂਗੇ ਬਾਬਾ ਜੀ। ਦੱਸੋ ਕਿੰਨੀ ਸੁੱਖ ਲੱਗੂਗੀ ਜੀ, ਬਸ ਮੇਰਾ ਕੰਮ ਹੋਣਾ ਚਾਹੀਦਾ, ਮੇਰਾ ਵਿਆਹ ਨਹੀਂ ਹੁੰਦਾ ਗਾ ਜੀ।
11,000 ਦੀ ਸੁੱਖ ਲੱਗੂਗੀ, ਕੰਮ ਤੁਹਾਡਾ ਹੋ ਜਾਊਗਾ।
ਅੱਛਾ ਜੀ। ਮੇਰਾ ਵੱਡਾ ਭਾਈ ਆ ਜੀ ਬਾਹਰ, ਉਹ PR ਨਹੀਂ ਹੁੰਦਾ, ਉਹਦਾ ਵੀ ਕਰਾਉਣਾ ਵਿੱਚ ਹੀ ਜੀ, ਉਹਦਾ ਵੀ ਵਿੱਚ ਹੀ ਕਰ ਦੋਗੇ?
ਯਾਰ ਤਾਂ ਮੇਰੇ ਜਵਾਕ ਵੀ ਨਹੀਂ ਹੁੰਦੇ।
ਹੈਂ ਜੀ?
ਕੁਛ ਨਹੀਂ, ਮੈਂ ਤੈਨੂੰ ਕਰਦਾ ਗੱਲ ਤੇਰੀ, ਵੇਖ ਲੈਨੇ ਆ ਕਿੱਥੇ ਆਂਚੜਾ ਪਈ ਹੋਈ ਆ।
ਹਾਂਜੀ ਬਾਬਾ ਜੀ, ਆਹੀ ਕਹਿੰਦੇ ਸੀ ਅਸਲੀ ਰੂਪ ਚ ਆਓ ਜੀ।
ਵੇਖਾਂ ਫਿਰ ਮੈਂ।
ਦੇਖੋ ਜੀ, ਦੇਖੋ ਦੇਖੋ, ਧੰਨ ਹੋਵੇ ਜੀ।
ਮੈਂ ਤੁਹਾਡੇ ਜਮਾਂ ਘਰੋਂ ਮੁੜ ਕੇ ਆਇਆ।
ਧੰਨ ਆ ਬਾਬਾ।
ਦੂਜੇ ਘਰੋਂ ਤੀਜੇ ਘਰ ਦੇ ਨਾਲ ਹੀ ਤੁਹਾਡਾ ਮੋੜ ਮੁੜ ਕੇ ਜਮਾਂ ਤੁਹਾਡੇ ਘਰ ਦੇ ਕੋਲੋਂ ਮੁੜ ਕੇ ਆਇਆ।
ਹਾਂਜੀ ਬਾਬਾ। ਹਾਂਜੀ ਬਾਬਾ ਜੀ।
ਤੁਹਾਡੇ ਪਰਸੋਂ ਚਾਂਸ ਬਣਿਆ ਕੋਈ? ਦੱਸ ਬੀਬੀ, ਕੋਈ ਨਾ ਕੋਈ
ਚਾਂਸ ਬਾਬਾ ਜੀ।
ਬਣਿਆ ਬਾਬਾ ਜੀ।
ਖੂਨ ਦੇ ਛਿੱਟੇ ਜਾਂ ਕੋਈ ਹੋਰ ਮੈਂਹ ਦਾ ਸਿੰਗ ਟੁੱਟਿਆ ਹੋਊ।
ਬਾਬਾ ਜੀ, ਮੈਂਹ ਦਾ ਸਿੰਗ ਟੁੱਟ ਗਿਆ ਸੀ ਪਰਸੋਂ।
ਖੂਨ ਦੇ ਛਿੱਟੇ ਮੈਂ ਵੀ ਦੇਖਿਆ ਬੀਬੀ, ਬਾਹਰ ਚ ਬਾਬਾ ਜੀ ਦੇਖਿਆ ਖੂਨ ਦੇ ਛਿੱਟੇ।
ਬਸ ਫਿਰ ਬਾਹਲੀ ਤਕੜੀ ਚੀਜ਼ ਲਾਈ ਹੋਈ ਆ।
ਇਹੋ
ਤੇਰੇ ਮੁੰਡੇ ਕੋਲੋਂ ਮੁੜ ਕੇ ਆਇਆ ਮੈਂ, ਕੈਨੇਡਾ ਉੱਠ ਗਿਆ ਸੀ,
ਹਾਂ ਬਾਬਾ ਜੀ।
ਅੱਛਾ, ਉੱਥੇ ਵੀ ਜਾਏ ਜੀ?
ਜਮਾਂ ਕੋਲੋਂ ਮੁੜ ਕੇ ਆਇਆ।
ਅੱਛਾ ਬਾਬਾ ਜੀ।
ਉਹਦੇ ਤੇ ਵੀ ਬਹੁਤ ਤਕੜਾ ਕੰਮ ਕਰਿਆ ਹੋਇਆ।
ਨਹੀਂ ਵਾਹ, ਇਹੋ ਜਿਹਾ ਦੁਸ਼ਮਣ ਬਾਬਾ ਕਿਹੜਾ ਬੈਠਾ, ਤੁਸੀਂ ਜਾਣੀ ਜਾਣਾ, ਅਸੀਂ ਤਾਂ ਕੀ ਕਰ ਸਕਦੇ ਹਾਂ।
ਕੌਣ ਆ ਬਾਬਾ ਜੀ ਕਰਦਾ ਸਾਡੇ ਤੇ?
ਮੰਜੇ ਨਾਲ ਜੁੜਿਆ ਪਿਆ ਨਾ,
ਹੈਗਾ ਜੀ।
ਖੁਰਕ ਲੜਦੀ ਆ ਪਿੰਡੇ ਤੇ।
ਹਾਂਜੀ ਹੈਗਾ ਜੀ।
ਬਸ ਫਿਰ ਤੇਰਾ ਤਾਂ ਕੰਮ ਹੋਇਆ ਪਿਆ। ਬੀਬਾ ਸੁੱਖ ਦੇਣੀ ਪਊ,
ਦੇ ਦੇਂਗੇ ਬਾਬਾ ਜੀ।
ਕਰ ਦੇਣਾ ਕੰਮ, ਪੱਕੇ ਕੋਕੇ ਜੜ ਦੇਣਾ।
ਠੀਕ ਹੈ ਬਾਬਾ ਜੀ,
ਕਰੋ ਬਾਬਾ ਜੀ ਮਸਲਾ ਹੱਲ ਕਰੋ ਜੀ।
ਕਿਰਪਾ ਕਰੋ।
ਇਹ ਆਉਂਦਾ ਕੌਣ ਹੈ ਬਾਬਾ ਜੀ? ਮਾੜਾ ਜਿਹਾ ਦੇਖੋ ਖਾਂ ਜੀ, ਚੰਗੀ ਤਰ੍ਹਾਂ ਨਿਗਾਹ ਮਾਰੋ ਜੀ ਵੀ ਕੌਣ ਕਰਾਉਂਦਾ, ਕੀ ਚੀਜ਼ ਆ, ਕੀ ਗੱਲਬਾਤ ਆ, ਇਹ ਸਵਾਰ ਕੇ ਦੱਸੋ ਜੀ।
ਕਿੱਧਰੋਂ ਚੀਜ਼ ਆਉਂਦੀ? ਹਾਂ, ਕਿੱਧਰੋਂ ਆਉਂਦੀ?
ਅਸੀਂ ਬਹੁਤ ਥਾਂ ਜਾ ਆਏ ਆ, ਸਾਡਾ ਭਲਾ ਨਹੀਂ ਹੋਇਆ ਪਰ।
ਤੁਹਾਡੇ ਘਰ ਦੇ ਕੋਲੋਂ ਮੋੜ ਮੁੜਦਾ ਤੇ ਪੰਜਵੀਂ ਗਲੀ ਦੇ ਵਿੱਚ ਜਾ ਕੇ ਮੀਟਰ ਲੱਗੇ ਹੋਏ ਆ, ਇਕੱਠੇ ਹੀ ਲੱਗੇ
ਹਾਂ
ਲੱਗੇ ਆ, ਮੀਟਰ ਤਾਂ ਲੱਗੇ।
ਹੋਏ ਆ।
ਹਾਂ ਲੱਗੇ ਆ ਜੀ, ਮੋੜ ਤੇ ਮੀਟਰ ਲੱਗੇ ਆ ਉੱਥੇ।
ਬਸ ਉਹ ਉੱਥੇ ਨੇੜੇ ਘਰ ਹੀ ਆ ਜਿਹਨੇ ਕਰਾਇਆ ਕੰਮ। ਤੁਹਾਨੂੰ ਆਪ ਹੀ ਸਮਝ ਲੱਗ ਜਾਣੀ ਆ ਵੀ ਕਿਹਨੇ ਕਰਾਇਆ।
ਆਪਦਿਆਂ ਚੋਂ ਆ ਜੀ ਸਾਡੇ ਕਿ ਬਗਾਨਿਆਂ ਚੋਂ ਆ ਜੀ?
ਤੁਹਾਡੇ ਆਪਦਿਆਂ ਚੋਂ ਹੀ ਆ, ਬਗਾਨਾ ਨਹੀਂ ਕੋਈ ਕਰਦਾ ਹੁੰਦਾ, ਆਪਦੇ ਹੀ ਕਰਦੇ ਹੁੰਦੇ ਆ।
ਬਾਬਾ ਜੀ, ਅਸੀਂ 11,000 ਦੇ ਦਿਆਂਗੇ ਤੇ ਚੀਜ਼ ਵਾਪਸ ਜਾਣੀ ਚਾਹੀਦੀ ਆ।
ਪੁੱਠੀ ਮੋੜੋ ਜੀ ਉਹਨਾਂ ਦੇ ਘਰੇ, ਸਾਨੂੰ ਪਤਾ ਲੱਗ ਗਿਆ ਕੌਣ ਆ ਜੀ। ਮੇਰਾ ਵਿਆਹ ਕਰਾ ਦਿਓ ਤੇ ਮੇਰਾ ਭਾਈ ਨੂੰ ਪੱਕਾ ਕਰਾ ਦਿਓ ਬਸ।
ਬਸ ਉਹ ਆ ਤੇਰੇ ਮਿੱਠੇ ਨਾਲ ਤੇ ਆ 100 ਰੁਪਈਏ ਨਾਲ ਤੇਰਾ ਇਲਾਜ ਨਹੀਂ ਹੋਣਾ ਬੀਬਾ।
ਹੋਰ ਬਾਬਾ ਜੀ ਕੀ ਕੁ ਚਾਹੀਦਾ?
ਇੱਕ ਤਾਂ ਕਾਲੇ ਰੰਗ ਦੀ ਮੁਰਗੀ ਘੱਟੋ ਘੱਟ 2.5 ਕਿਲੋ ਦੀ ਹੋਵੇ
ਅੱਛਾ।
ਅੱਛਾ ਜੀ।
ਤੇ ਇੱਕ ਲੱਗੂਗੀ ਵਿਕਸੀ ਦੀ ਬੋਤਲ ਤੇ 11,000 ਰੁਪਈਆ ਉੱਤੇ, ਫੇਰ ਇਲਾਜ ਹੋਊਗਾ ਤੁਹਾਡਾ।
ਅੱਛਾ, ਢਾਲੇ ਦਾ ਸਮਾਨ ਨਾਲ ਲੈ ਕੇ ਤੇ ਨਾਲ 11,000 ਰੁਪਇਆ ਜੀ।
ਹਾਂ, ਸਾਰਾ ਪਹੁੰਚੋ, ਫੇਰ ਇਲਾਜ ਹੋਊਗਾ ਤੁਹਾਡਾ।
ਕਾਕਾ, 21-22 ਹਜ਼ਾਰ ਦਾ ਹੱਲ ਚਾਹੀਦਾ ਫਿਰ ਤਾਂ।
ਕੰਮ ਹੋ ਜੂਗਾ ਜੀ ਪੱਕਾ?
ਪੱਕਾ ਪੱਕਾ ਕੋਕੇ ਜੜ ਦੂੰ। ਉਹ ਜਿਹੜਾ ਕਹਿੰਦਾ ਨਾ ਕਿ ਮੈਂ ਤੌੜੇ 'ਚ ਸਿਉਣਾ ਬਣਾ ਦੂੰ, ਤੁਹਾਡੇ ਘਰੇ ਖਜ਼ਾਨਾ ਵੀ ਮੈਨੂੰ ਦਿਸੀ ਜਾਂਦਾ।
ਅੱਛਾ ਜੀ।
ਹਾਂ,
ਵੇ ਧੰਨ ਆ ਬਾਬਾ।
ਫਿਰ ਤਾਂ ਆਪਣੇ ਘਰੇ ਸੋਨਾ ਦੱਬਿਆ ਜੀ ਸਾਡੇ ਘਰੇ।
ਸਿਉਣਾ ਵੀ ਕੱਢ ਦੂੰਗਾ ਬੀਬਾ।
ਇੱਕ ਥਾਪੜ ਕੇ ਕਹਿੰਦਾ ਮੈਂ ਕੱਢ ਕੇ ਵਿਖਾਊਂ ਸਿਉਣਾ, ਜਿਵੇਂ ਉਹ ਕਹੀ ਜਾਂਦਾ ਨਾ ਕਿ ਨਕਲੀ ਸਿਉਣਾ ਪਾਤਾ, ਮੈਂ ਤੈਨੂੰ ਅਸਲੀ ਸਿਉਣਾ ਕੱਢ ਕੇ ਵਿਖਾਊਂ।
ਲੈ ਬਾਬਾ ਤਾਂ ਖਜ਼ਾਨੇ ਕੱਢ ਲੈਂਦਾ ਸੀ, ਉੱਤੇ ਕੀ ਚਾਹੀਦਾ ਆਪਾਂ ਨੂੰ?
ਠੀਕ ਆ ਬਾਬਾ ਜੀ।
ਇਹਦੇ ਵਿੱਚ ਹੀ ਕੱਢਣਾ ਨਾਲੇ, ਅੱਜ ਹੀ ਕੱਢ ਦੂੰ ਤੈਨੂੰ ਅਸਲੀ ਸਿਉਣਾ, ਵੇਂਦਾ ਜਾਈਂ ਕਿਰ।
ਆਪਣਾ ਤਾਂ ਜੱਦੀ ਸੁੱਖ ਦਾ।
ਠੀਕ ਆ ਬਾਬਾ, ਫਿਰ ਤੁਸੀਂ ਉਹਦੇ ਵਿੱਚੋਂ ਹੀ ਰੱਖ ਲਓ ਜੀ ਕੁਛ, ਸਾਨੂੰ ਕੱਢ ਦਿਓ ਜੀ ਸੋਨਾ।
ਆਏ ਨਹੀਂ, ਪਹਿਲਾਂ ਸੁੱਖ ਲੱਗੂਗੀ,
ਉਹਦੇ ਤਾਂ ਨਹੀਂ ਅਲੱਗ ਤੋਂ ਪੈਸੇ ਲੈਂਦੇ ਜੀ ਕਿ ਵਿੱਚੇ ਹੀ ਕਰ ਦਾਂਗੇ ਉਹਦਾ?
ਪਰਸੈਂਟ ਹੋਊਗਾ ਉਹਦਾ, ਪਰਸੈਂਟਜ। ਜੇ ਤੋਲਾ ਕੱਢਿਆ ਤਾਂ ਮੈਂ 20% ਲਊ ਵਿੱਚੋਂ, 80% ਰੱਖ ਲਿਓ ਵਿੱਚ।
ਅੱਛਾ ਜੀ, ਚਲੋ ਕੋਈ ਗੱਲ ਨਹੀਂ ਬਾਬਾ ਜੀ, ਦੇ ਦਾਂਗੇ ਉਹ ਵੀ।
ਸਾਡਾ ਖਜ਼ਾਨਾ ਕੱਢ ਦੇ ਬਾਬਾ ਜੀ, ਅਸੀਂ ਵੀ ਕੋਠੀ ਨਹੀਂ ਨਹੀਂ, ਆਪਾਂ ਵੀ ਕੋਠੀ ਪਾ ਲਾਂਗੇ ਕੋਈ।
ਸਾਡਾ ਖਜ਼ਾਨਾ ਕੱਢ ਦਿਓ, ਸਾਡੇ ਤਾਂ ਸਾਰੇ ਧੋਣੇ ਹੀ ਧੋਤੇ ਜਾਣਗੇ ਜੀ। ਵਿਆਹ ਤਾਂ ਫਿਰ ਮੇਰੇ ਕੁੜੀਆਂ ਤਾਂ ਅੱਗੇ ਪਿੱਛੇ ਭੱਜੀਆਂ ਫਿਰਨਗੀਆਂ ਜੀ, ਇਹਦੇ ਨਾਲ ਪ੍ਰੇਤ ਨਿਕਲ ਜਾਣਗੇ। ਚਲੋ ਜੀ, ਤੇ ਬਾਕੀ ਉਹਦੇ ਉਹ ਸਾਡਾ ਸੋਨਾ ਕੱਢ ਦਿਓ ਜੀ। ਵਿਆਹ ਤਾਂ ਆਪੇ ਹੀ ਹੋ ਜੂ, ਰਿਸ਼ਤੇ ਤਾਂ ਵਾਧੂ ਹੋਣਗੇ ਜੀ ਫਿਰ।
ਠੀਕ ਆ ਭਗਤਾ, ਕੱਢ ਦਿੰਨੇ ਆ ਫਿਰ, ਹੋਰ ਨਹੀਂ ਕੋਈ ਚੱਕਰ ਬਣਦਾ।
ਹੋਰ ਤਾਂ ਨਹੀਂ ਕੋਈ ਚੱਕਰ ਬਣਦਾ ਜੀ? ਇੱਕ ਮੈਂ ਜੀ ਡਰ ਡਰ ਕੇ ਬਹੁਤ ਉੱਠਦਾ ਰਾਤ ਨੂੰ।
ਡਰ ਡੁਰ ਸਾਰਾ ਡਰਨੋਂ ਹਟ ਜਾਏਗਾ, ਤੂੰ ਤਾਂ ਭੱਜਿਆ ਫਿਰੇਗਾ, ਹੁਣ ਤਾਂ ਮੰਜੇ ਦੇ ਨਾਲ ਹੀ ਲੱਗਿਆ ਪਿਆ।
ਹੋਰ ਜੀ, ਉੱਠਣ ਨੂੰ ਜੀ ਨਹੀਂ ਕਰਦਾ ਮੇਰਾ ਤਾਂ ਮੰਜੇ ਤੋਂ।
ਤੇ ਬਸ ਹੁਣ ਫੇਰ ਤਾਂ ਤੂੰ ਹਨੇਰੀ ਵਾਂਗੂ ਹਨੇਰੀ ਠਾਇਆ ਕਰੇਗਾ ਕੰਮ ਦੀ ਵੀ।
ਬਾਬਾ ਇੱਕ ਗੱਲ ਮੈਂ ਵੀ ਪੁੱਛਣੀ ਸੀ ਤੇਰੇ ਤੋਂ ਯਾਰ,
ਹਾਂ ਪੁੱਛ ਪੁੱਤਰਾ।
ਉਹ ਮੇਲੇ ਤੇ ਕੀ ਹੋ ਗਿਆ ਸੀਗਾ ਜੀ? ਤੈਨੂੰ ਕੁੱਟ ਕੇ ਕਾਹਤੋਂ ਭਜਾਇਆ ਸੀਗਾ ਤੁਹਾਨੂੰ ਉੱਥੋਂ?
ਕਿਹੜੇ ਮੇਲੇ ਤੇ?
ਉਹ ਆਪਣੇ ਨਾਲ ਦੇ ਪਿੰਡ ਲੱਗਿਆ ਸੀਗਾ।
ਉਹ ਜਿਉਂ ਉਰੇ ਆ ਜਾ, ਤੂੰ ਕਿਉਂ ਇਹੋ ਜਿਹੀਆਂ ਗੱਲਾਂ ਕਰਦਾ ਈ ਯਾਰ?
ਉਹ ਆ ਤਾਂ ਜਾਨਾ ਮੈਂ, ਕੋਈ ਗੱਲ ਨਹੀਂ ਬਾਬਾ, ਊਂ ਰੌਲਾ ਤਾਂ ਦੱਸ ਦਿਓ।
ਇਧਰਲੇ ਪਾਸੇ ਆ।
ਆ ਜਾਨਾ ਜੀ, ਇੱਟ ਲੈ ਆਵਾਂ ਬਾਬਾ?
ਲੈ ਆ, ਲੈ ਆ।
ਹਾਂ ਜੀ।
ਉਹ ਕਿਉਂ ਯਾਰ, ਉਹ ਤਾਂ ਮੰਡੀਰ ਖਾਨਾ ਸੀ, ਉਹ ਤਾਂ ਐਵੇਂ ਗਲ ਪੈ ਗਏ ਮੇਰੇ।
ਅੱਛਾ, ਉਹ ਤਾਂ ਨਾ ਮੈਂ ਐਂ ਸੁਣਿਆ ਸੀ ਬਾਬਾ, ਉਹ ਕਹਿੰਦੇ ਸੀ, ਕਹਿੰਦੇ ਬਾਬੇ ਨੇ ਜਨਾਨੀ ਨੂੰ ਗਲਤ ਬੋਲਿਆ ਉੱਥੇ ਪੁੱਛ ਕੱਢਦੀ ਨੂੰ।
ਐਵੇਂ ਨਾ ਤੂੰ ਗੱਲ ਬਣਾ ਯਾਰ। ਉਹ ਤਾਂ ਐਵੇਂ ਭਕਾਈ ਮਾਰੀ ਜਾਂਦੇ ਆ, ਤੂੰ ਐਵੇਂ ਇਹੋ ਜਿਹੀਆਂ ਗੱਲਾਂ ਨਾ ਕਰ। ਮਸਾਂ
ਉੱਥੇ ਕਹਿੰਦੇ ਬਾਉਂਸਰ ਬੂੰਸਰ ਰੱਖੇ ਤੁਸੀਂ ਉੱਥੇ, ਬਾਉਂਸਰ ਬੂੰਸਰ ਵੀ ਭਜਾਤੇ ਸੀ ਕੁੱਟ ਕੇ ਨਾਲੇ।
ਉਹ ਹੁੰਦੇ ਸੀ ਮੇਰੇ ਨਾਲ, ਬਾਉਂਸਰ ਵੀ ਹੁੰਦੇ ਸੀਗੇ।
ਹੂੰ।
ਕੰਮ ਤਕੜਾ ਚੱਲਿਆ ਵਾ ਸੀ ਆਪਣਾ, ਤੋਰੀ ਫੁਲਕਾ ਵਧੀਆ ਚੱਲਿਆ ਸੀ, ਪਰ ਹੁਣ ਆ ਜ਼ਿਆਦੇ ਛਾਪੇ ਜੇ ਪੈਣੇ ਕਰਕੇ ਘਟਾ ਤਾ।
ਅੱਛਾ ਅੱਛਾ।
ਇਹੋ ਜਿਹੀ ਗੱਲ ਨਾ ਕਰ, ਤੇਰੀ ਸੁੱਖ ਲਾ ਦੂੰਗਾ ਮੈਂ ਤੇਰੀ।
ਹੂੰ। ਇੱਕ ਉਹ ਵੀ ਸੀ ਨਾ ਬਾਬਾ, ਕਹਿੰਦੇ ਉੱਥੇ ਉਹਨਾਂ ਦੇ ਮੱਘਰ ਕੇ ਜਾਣਦੇ ਹੋਗੇ ਤੁਸੀਂ ਮੱਘਰ ਕਿਆਂ ਨੂੰ? ਉਹਨਾਂ ਦੇ ਸਾਣਾ ਤੇ ਨਾਲ ਕੋਈ 11-12 ਹਜ਼ਾਰ ਰੁਪਈਆ ਚੱਕ ਲਿਆਏ ਸੀਗੇ।
ਉਹ ਕਿਉਂ ਇਹੋ ਜਿਹੀਆਂ ਗੱਲਾਂ ਕਰਦਾ ਯਾਰ?
ਨਹੀਂ ਊਂ ਵੈਸੇ ਹੀ ਪੁੱਛਦਾ ਮੈਂ ਤਾਂ, ਸੁਭਾਅ ਕੀ ਪੁੱਛਦਾ ਮੈਂ ਤਾਂ।
ਉਹ ਆ 20 ਨੂੰ ਦੱਸ ਦੂਗੀ ਨਾਲ ਤੇਰੇ ਟੀਵੀ ਚੈਨਲ ਤਾਂ ਚੱਕੀ ਫਿਰਦਾ ਤੂੰ, ਹੋਰ ਕੀ ਕਰੀ ਫਿਰਦਾ।
ਉਹ ਬਾਬਾ ਮੈਂ ਤਾਂ ਉਵੇਂ ਹੀ ਪੁੱਛਦਾ।
ਜੇ ਤੂੰ ਆਪਦੀ ਸੁੱਖ ਲਿਆਉਣੀ ਹੈ ਨਾ, ਜੇ ਤੂੰ ਆਪਦਾ ਵਿਆਹ ਕਰਵਾਉਣਾ, ਇਹੋ ਜਿਹੀਆਂ ਗੱਲਾਂ ਨਾ ਕਰ।
ਹੂੰ। ਤਾਂ ਫਿਰ ਮੈਨੂੰ ਦੱਸ ਤਾਂ ਸਹੀ, ਮੈਂ ਕਿਵੇਂ ਯਕੀਨ ਕਰਾਂ ਬਾਬਾ?
ਉਹ ਮਾੜਾ ਮੋਟਾ ਹੁੰਦਾ ਸਾਡੀਆਂ 100 ਚੋਂ।
ਹੈਂ? ਜਨਾਨੀ ਨਾਲ ਵੀ ਫੜਿਆ ਗਿਆ ਸੀ ਨਾ ਤੂੰ,
ਉਹ ਨਾ ਭਗਤਾ, ਇਹੋ ਜਿਹੀਆਂ ਗੱਲਾਂ ਨਾ ਕਰ, ਅਸੀਂ ਬਾਬੇ।
ਯਾਦ ਆ?
ਉਹ ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ।
ਫੜਿਆ ਗਿਆ ਸੀ ਨਾ ਜਨਾਨੀ ਨਾਲ, ਭਲਾ ਦੱਸ ਤਾਂ ਸਹੀ।
ਉਹ ਨਹੀਂ ਬਾਬਾ, ਉਹ ਨਹੀਂ ਭਗਤਾ, ਨਹੀਂ।
ਜਦੋਂ ਉਹਨਾਂ ਨੇ ਅੰਦਰ ਵਾੜ ਲਿਆ ਸੀਗਾ ਤੈਨੂੰ ਤੇ ਤੇਰੇ ਚੱਡੇ ਹੀ ਚੱਡੇ ਕੁੱਟੇ ਸੀ ਉਹਨਾਂ ਨੇ, ਯਾਦ ਆ?
ਕਿਉਂ ਯਾਰ ਇਹੋ ਜਿਹੀਆਂ ਗੱਲਾਂ, ਤੂੰ ਫਿਰ ਕੀ ਲੈਣ ਆਇਆ ਇੱਥੇ?
ਮੈਂ ਤਾਂ ਤੈਨੂੰ ਪੁੱਛਣ ਆਇਆ ਸੀ, ਮੇਰੇ ਤੋਂ ਤੇਰਾ ਚਿਹਰਾ ਜਿਹਾ ਯਾਦ ਆ ਗਿਆ ਬਾਬਾ।
ਜੇ ਤਾਂ ਤੂੰ ਆਪਦੀ ਸੁੱਖ ਪੂਰੀ ਕਰਾਉਣੀ ਹੈ ਫੇਰ ਤਾਂ ਦੱਸ ਦੇ, ਨਹੀਂ ਆਪਦਾ ਤੂੰ ਜਾ ਫਿਰ, ਸਾਡੇ ਤੋਂ ਤੂੰ ਕੀ ਲੈਣਾ?
ਅੱਛਾ, ਹਜੇ ਵੀ ਮੈਥੋਂ ਪੈਸੇ ਮੰਗਦਾ ਤੂੰ ਬਾਬਾ? ਤੇ ਜੇ ਇਹੀ ਗੱਲਾਂ ਤੇਰੀਆਂ ਮੈਂ ਫਿਰ ਹੋਰ ਚਾਰਾਂ ਦਾ ਜਣਿਆਂ ਨੂੰ ਦੱਸਾਂ ਫੇਰ?
ਉਹ ਕਿਉਂ ਭਗਤਾ, ਇਹੋ ਜਿਹੀਆਂ ਗੱਲਾਂ ਨਾ ਕਰ।
ਹਾਂ।
ਤੈਨੂੰ ਮੈਂ ਦੇ ਦੂੰਗਾ 10-20 ਹਜ਼ਾਰ ਜੇ ਚਾਹੀਦਾ ਹੋਵੇ, ਬਥੇਰਾ ਖਜ਼ਾਨਾ ਆਪਣੇ ਕੋਲੇ ਪਿਆ।
ਨਹੀਂ ਬਾਬਾ, ਮੈਂ ਤਾਂ ਪੈਸੇ ਕੀ ਕਰਨੇ, ਮੈਂ ਤਾਂ ਊਂ ਤਾਂ ਸਵਾਏ ਕੀ ਪੁੱਛਦਾ ਸੀ ਮੈਂ ਤਾਂ ਵੀ ਉਹ ਤਾਂ ਉਹ ਕਾਹਤੋਂ ਕੁੱਟਿਆ ਤੂੰ ਇੰਨਾ, ਜਨਾਨੀ ਬਾਜ ਨਹੀਂ ਬਣੀਦਾ ਹੁੰਦਾ ਨਾ।
ਉਹ ਤੈਨੂੰ ਮੈਂ ਉਹ ਤੇਰੇ ਦਾ ਮੈਂ ਭਗਤਾ, ਤੈਨੂੰ ਮੈਂ ਤੇਰੀ ਸੁੱਖ ਵੀ ਫਰੀ ਲਾ ਦੂੰਗਾ। ਕਿਉਂ ਇਹੋ ਜਿਹੀਆਂ ਗੱਲਾਂ ਕਰਦਾ? ਚੁੱਪ ਕਰ ਜਾ, ਹੌਲੀ ਚੁੱਪ ਕਰ।
ਨਹੀਂ, ਮੈਂ ਤਾਂ ਚੁੱਪ ਹੀ ਆ, ਮੈਂ ਤੇਰੀਆਂ ਵੀਡੀਓ ਵੀ ਬਹੁਤ ਵੇਖ ਲਈਆਂ, ਉਦੋਂ ਤੈਨੂੰ ਬੰਨਿਆ ਸੀਗਾ ਤੈਨੂੰ।
ਇੱਕ ਤੂੰ ਪਤੰਦਰਾ ਬੁੜੀ ਲਈ ਫਿਰਦਾ ਨਾਲ, ਇਹ ਤਾਂ 20 ਕੋਲੇ ਗੱਲ ਕਰ ਦੂਗੀ, ਨਾਲ ਟੀਵੀ ਚੈਨਲ ਹੀ ਚੱਕੀ ਫਿਰਦਾ। ਕਿਉਂ ਇਹੋ ਜਿਹੀਆਂ ਗੱਲਾਂ ਕਰਦਾ? ਤੇਰੀ ਸੁੱਖ ਵੀ ਫਰੀ ਲਾਉਂਗਾ, ਤੈਨੂੰ 10-20 ਹਜ਼ਾਰ ਰੁਪਈਆ ਵੀ ਦੇ ਦੂੰਗਾ। ਇਹੋ ਜਿਹੀਆਂ ਗੱਲਾਂ ਨਾ ਕਰ।
ਨਹੀਂ, ਮੈਨੂੰ ਤਾਂ ਨਹੀਂ ਚਾਹੀਦੇ ਬਾਬਾ, ਆਪਣਾ ਤਾਂ ਵਧੀਆ ਕੰਮ ਕਾਰ ਆ ਮਹਾਰਾਜ ਦਾ।
ਉਹ ਹਾਂ, ਸਾਰਾ ਕੁਝ ਸੱਚ ਹੀ ਆ, ਮੈਂ ਤੈਨੂੰ ਮੰਨ ਗਿਆ, ਪਰ ਤੂੰ ਇਹੋ ਜਿਹੀ ਗੱਲ ਨਾ ਕਰ।
ਹੂੰ।
ਇੱਕ ਤਾਂ ਸਾਡੇ ਤੇ ਪਹਿਲਾਂ ਹੀ ਤਵਾ ਲੱਗਿਆ ਵਾ, ਲੋਕ ਵੀਡੀਓ ਬਣਾਈ ਜਾਂਦੇ ਆ। ਇੱਥੇ ਹੀ ਚੁੱਪ ਕਰ ਜਾ ਤੂੰ ਬਸ।
ਵੀਡੀਓ ਤਾਂ ਤੇਰੀ ਬਾਬਾ ਮੈਂ ਵੀ ਦੇਖੀ ਹੈਗੀ।
ਚੱਲ ਦੇਖੀ ਹੋਊਗੀ, ਫਿਰ ਚੁੱਪ ਕਰ ਜਾ ਨਾ।
ਤੈਨੂੰ ਮੈਂ ਗੱਲ ਦੱਸਾਂ ਬਾਬਾ?
ਹਾਂ।
ਕੈਮਰਾ ਤਾਂ ਮੇਰੇ ਵੀ ਲੱਗਿਆ ਆ ਵੇਖ। ਸਤਿ ਸ੍ਰੀ ਅਕਾਲ ਜੀ। ਆ ਪਖੰਡੀ ਬਾਬਿਆਂ ਦਾ ਪਰਦਾਫਾਸ਼ ਮੈਨੂੰ ਅੱਜ ਕੈਮਰਾ ਲਾ ਕੇ ਕਰਨਾ ਪਿਆ, ਕਿਉਂਕਿ ਇਹਨਾਂ ਬੀਬੀਆਂ ਨੂੰ ਜੇ ਵੀਡੀਓ ਵੀ ਦਿਖਾ ਦਈਏ ਨਾ ਵੀ ਆਹ ਬਾਬੇ ਨਾਲ ਐਂ ਹੋਇਆ, ਇਹ ਫਿਰ ਵੀ ਨਹੀਂ ਯਕੀਨ ਕਰਦੀਆਂ ਗੀਆਂ। ਅੱਜ ਇਹਨਾਂ ਨੂੰ ਨਾਲ ਲਿਆ ਕੇ ਇਹਨਾਂ ਦੇ ਸਾਹਮਣੇ ਬਾਬੇ ਨੂੰ ਮਨਾਇਆ ਵੀ ਬਾਬੇ ਐਂ ਲੁੱਟਦੇ ਆਗੇ। ਸਾਡੀ ਬੀਬੀਆਂ ਨੂੰ ਹੀ ਬੇਨਤੀ ਆ ਵੀ ਜੇ ਤੁਸੀਂ ਸੁਧਰ ਜਾਓ ਨਾ, ਤੁਹਾਡੀ ਜਿਹੜੇ ਘਰ ਵਾਲਿਆਂ ਦੀ ਕਿਰਤ ਕਮਾਈ ਆ ਵੀ ਤੁਸੀਂ ਇਹਨੇ ਬਾਬਿਆਂ ਤੇ ਨਾ ਲਟਾਓ, ਇਹਨਾਂ ਪਖੰਡੀਆਂ ਤੇ ਨਾ ਲਟਾਓ, ਇਹਨਾਂ ਪੱਲੇ ਕੁਝ ਵੀ ਨਹੀਂ ਹੁੰਦਾਗਾ। ਤੁਸੀਂ ਸੁਧਰ ਜਾਓ, ਬਾਕੀ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂਗੇ।
ਹਾਂ ਹਾਂਜੀ ਮਿੱਤਰੋ, ਸਾਡੀ ਟੀਮ ਵੱਲੋਂ ਇੱਕ ਛੋਟਾ ਜਿਹਾ ਇਹ ਮੈਸੇਜ ਸੀਗਾ ਕਿ ਆਪਾਂ ਬਾਬਿਆਂ ਨੂੰ ਤਾਂ ਚੱਲ ਹਟਾ ਲਾਂਗੇ, ਬਾਬੇ ਹਟ ਜਾਣਗੇ, ਪਰ ਇਹਨਾਂ ਬੀਬੀਆਂ ਨੂੰ ਕਿਵੇਂ ਹਟਾਵਾਂਗੇ? ਇਹ ਨਹੀਂ ਹਟਦੀਆਂ, ਇਹ ਸੁਧਰਨਾ।
ਇਹ ਨਹੀਂ ਸੁਧਰਦੀਆਂ ਗੀਆਂ, ਇਹਨਾਂ ਨੂੰ ਹੀ ਬੇਨਤੀ ਆ ਸਾਡੀ।
ਇਹਨਾਂ ਨੂੰ ਬੇਨਤੀ ਕਰਨ ਵਾਸਤੇ ਅਸੀਂ ਇਹ ਵੀਡੀਓ ਬਣਾਈ ਸੀ। ਵੀਡੀਓ ਵੇਖੀ ਤੁਸੀਂ, ਸਾਨੂੰ ਕਮੈਂਟਾਂ ਦੇ ਵਿੱਚ ਦੱਸੋ ਵੀ ਕਿਵੇਂ ਲੱਗੀ ਵੀਡੀਓ ਤੇ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਜੀ।
ਲਾਈਕ ਕਰ।
ਲਾਈਕ ਵੀ ਕਰ ਦਿਓ ਸਾਡੀ ਬੀਬੀ ਦੇ ਕਹਿਣ ਤੇ। <laughs>